ਪਰ ਵਦਾ ਇਹਦਾ ਕਿ ਇਹਨਾਂ ਵਿੱਚ ਰੋਕਣੀ ਚਾਹਾਂ ਦੀ ਮੰਗ ਸੀ ਜਿਹੜੀ ਇਹਨਾਂ ਬਾਜ਼ਾਰਾਂ ਦੀਆਂ ਛੜਕੀਆਂ ਉਹ ਸਟਾਰਟ ਹੋਣ ਵਾਲੀਆਂ ਤੇ ਕਾਫੀ ਖਰਾਬ ਸੀ ਸੋ ਅੱਜ ਇਸ ਇਹਨਾਂ ਛੜਕਾਂ ਦਾ ਦੁਕਾਟਨ ਕਰ ਦਿੱਤਾ ਗਿਆ ਤੇ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੀਆਂ ਸਾਰੇ ਸਾਰੇ ਬਾਜ਼ਾਰ ਬਣ ਕੇ ਵਧੀਆ ਤੇ ਨਵੇਂ ਕਲੇ ਢੰਗ ਨਾਲ ਜਿਹੜੇ ਤਿਆਰ ਹੋ ਜਾਣਗੇ ਕਿਉਂਕਿ ਇਹ ਬਾਜ਼ਾਰ ਜਿਹੜਾ ਹੈ ਤਕਰੀਬਨ ਸਾਰੇ ਹਲਕਾ ਪਸ਼ਮੀਨ ਨੂੰ ਜਿਹੜਾ ਪੈਂਦਾ ਦੋ ਹਲਕਿਆਂ ਦੇ ਵਿਚਕਾਰ ਦਾ ਬਾਜ਼ਾਰ ਹੈ ਖੱਬੇ ਬੰਨੇ ਵਾਲਾ ਜਿਹੜਾ ਬਾਜ਼ਾਰ ਆ ਉਹ ਸੈਂਟਰ ਹੱਗੇ ਚ ਪੈਂਦਾ ਸੱਜੇ ਬੰਨੇ ਵਾਲਾ ਜਿਹੜੇ ਮੋਟਾ ਵੋਟਰ ਬਾਜ਼ਾਰ ਆ ਉਹ ਲਾਕਾ ਪਸ਼ਮੀ ਚ ਪੈਂਦਾ ਸੋ ਅੱਜ ਇਹਦਾ ਕਟਨ ਕੀਤਾ ਗਿਆ ਤੇ ਮੈਂ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਆ ਮੇਰੇ ਨਾਲ ਸਾਡੇ ਕੌਂਸਲਰ ਵਿਰਾਟ ਦੇਵਗੰਗ ਜੀ ਸੰਸ਼ੇਰ ਸੰਧੂ ਜੀ ਕੌਂਸਲਰ ਸਾਡੇ ਨਾਲ ਕੌਂਸਲਰ ਵਿਜੇਪਾਗਰ ਜੀ ਇਲਾਕੇ ਦੀਆਂ ਹੋਰ ਬਲਾਕ ਪ੍ਰਧਾਨ ਹੋਰ ਜਿਹੜੀਆਂ ਨਾਮਵਾਰ ਸ਼ਖਸੀਅਤਾਂ ਉਹ ਸਾਰੀਆਂ ਦੀਆਂ ਸਾਰੀਆਂ ਇੱਥੇ ਮੌਜੂਦ ਆ ਤੇ ਇਹਨਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ ਕਿਉਂਕਿ ਬਹੁਤ ਚਿਰਾਂ ਤੋਂ ਮੰਗ ਸੀ ਇਹਨਾਂ ਦੀ ਤੇ ਅੱਜ ਮੰਗ ਪੂਰੀ ਹੋਈ ਆ ਤੇ ਮੈਂ ਹਲਕਾ ਨਿਵਾਸੀਆਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਕਿ ਅੱਗੇ ਤੋਂ ਤੁਹਾਡੀਆਂ ਜਿੰਨੀਆਂ ਵੀ ਮੰਗਾਂ ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕੀਤੀਆਂ ਜਾਣਗੀਆਂ ਬਹੁਤ ਧੰਨਵਾਦ ਹੈ ਨਾਨ ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਅੱਜ ਆਣ ਕੇ ਇੱਥੇ ਭਗੜਨ ਕੀਤਾ ਵਾ ਬਹੁਤ ਖੁਸ਼ੀ ਦੀ ਲਹਿਰ ਆ ਬਾਕੀ ਹੁਣ ਵਾਲੇ ਸਮੰਦ ਜਿਹੜੇ ਆਪਣੇ ਕੰਮ ਰੈਂਦੇ ਨੇ ਸੀਵਰਾਂ ਦੇ ਘੱਟ ਸਲਾਈ ਦੇ ਗਲੀਆਂ ਦੇ ਉਹ ਬਹੁਤ ਜਲਦੀ ਅਸੀਂ ਉਦਘਾਟਨ ਕਰਕੇ ਉਹਨੂੰ ਜਲਦੀ ਤੋਂ ਜਲਦੀ ਸਾਰੇ ਕਰਾਂ। ਅਸੀਂ ਕਿੱਥੋਂ ਲੈ ਕੇ ਕਿੱਥੋਂ ਤੱਕ ਇਹ اسلام آباد ਤੋਂ ਲੈ ਕੇ ਬੋੜੀ ਸਾਹ ਕੋਲ ਨੂੰ ਚੌਂਕ ਤੋਂ ਬੋੜੀ ਸਾਹ ਤੱਕ ਬਣ ਰਹੀ ਆ। ਕਾਫੀ ਸਮੇਂ ਤੋਂ ਟਟਕਾ ਦੀ ਬੜੇ ਚਿਰ ਦੀ ਮੰਗ ਸੀ ਸੜਕ ਦੀ ਤੇ ਅੱਜ ਉਹ ਸਾਡਾ ਵੀ ਬਹੁਤ ਵਧੀਆ ਲੱਗਾ ਪੂਰੇ ਹੋ ਰਹੇ। ਅੱਜ ਐਮਐਲਏ ਸਾਹਿਬ ਆਹ ਪਹੁੰਚੇ ਆ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਇਹਨਾਂ ਦੀ ਮਿਹਰ ਦਾ ਸਦਕਾ ਜਿਹੜਾ ਵੀ ਅੱਜ ਇਹ ਸੜਕ ਦਾ ਉਦਘਾਟਨ ਕਰ ਰਹੇ ਆ। ਬਹੁਤ ਵਧੀਆ ਤੇ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਬੜੇ ਉਦਘਾਟਨ ਹੋਰ ਵੀ ਕਰਨ ਰਾਮਨਗਰ ਕਲੋਨੀ ਰੋਡੇਸ਼ਾ ਕਲੋਨੀ ਛੋਟਾ ਰਿਬਰਾ ਟਪਾਈ ਰੋਡ ਜਿਨ੍ਹਾਂ ਦਾ ਅੱਜ ਉਦਘਾਟਨ ਕੀਤਾ ਜਸਪੀਤ ਸਿੰਘ ਹੋਰਾਂ ਨੇ ਸਾਡੇ ਉੱਤੇ ਇੰਨਾ ਕ ਵਧੀਆ ਕੰਮ ਕਰਨੇ ਆ ਅਜੇ ਤੇ ਆਪਾਂ ਸੜਕ ਦਾ ਕੰਮ ਕੀਤਾ ਅਜੇ ਇਲਾਕਿਆਂ ਦੇ ਕੰਮ ਵੀ ਆ ਮੇਰੇ ਕੋਲ ਰਾਮਨਗਰ ਕਲੋਨੀ ਵਾਲੇ ਖਲੋਤੇ ਆ ਪਰ ਮੈਨਸ਼ਾ ਕਰਨ ਦੇ ਕਿ ਸਾਡੇ ਕੋਲ ਚੱਲੋ ਮੈਂ ਕਹਿੰਦਾ ਨਹੀਂ ਉਹਨਾਂ ਕੋਲ ਟਾਈਮ ਨਹੀਂ ਹੈ ਜੇ ਉਹਨਾਂ ਜਨੇ ਮੁੱਖ ਮੰਤਰੀ ਸਾਹਿਬ ਆਏ ਆ ਉੱਥੇ ਜਾਣਾ ਸਾਡੇ ਇਲਾਕਿਆਂ ਵਿੱਚ ਬਹੁਤ ਸਾਰੇ ਕੰਮ ਹੈ ਜਿਹੜੇ ਸਾਨੂੰ ਵਾਅਦੇ ਕੀਤੇ ਆ ਸਾਡੇ ਐਮਐਲਏ ਸਾਹਿਬ ਨੇ ਕਿ ਆਪਾਂ ਸਾਰੇ ਕੰਮ ਕਰਾ ਕੇ ਦੇਾਂਗੇ ਇਹੋ ਹੀ ਸੜਕ ਜਿਹੜੀ ਅੱਜ ਤੋਂ 20-25 ਸਾਲ ਮੇਰੇ ਬੌਣੇ ਬਣਾਈ ਸੀ ਜਿਹੜੀ ਕਸ਼ਮੀਰੀ ਲਾਲ ਕੌਂਸਲਰ ਨੇ ਜਿਹੜੀ ਕੇ 25 ਸਾਲ ਬਾਅਦ ਅੱਜ ਵਾਰੀ ਆਣ ਲੱਗੀ ਹੈ ਕਿ ਸਰਦਾਰ ਜਸਵੀਰ ਸਿੰਘ ਹੋਰਾਂ ਨੇ ਇੱਥੇ ਆ ਕੇ ਉਦਘਾਟਨ ਕੀਤਾ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਇਹਨਾਂ ਦੇ ਇਹੋ ਹੀ ਅਸੀਂ ਕਹਿੰਦੇ ਆਮ ਪਾਰਟੀ ਜਿੰਦਾਬਾਦ ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੇ ਲੋਕਾਂ ਦੀ ਡਿਮਾਂਡ ਸੀ ਗੁਰੂ ਨਾਨਕਪੁਰੇ ਨੂੰ ਪੰਨੋ ਚੌਂਗੜ ਨੂੰ ਜਿਹੜੀ ਸੜਕ ਜਾਂਦੀ ਹੈ ਉਹ ਬਣਾ ਕੇ ਦਿੱਤੀ ਜਾਵੇ ਔਰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਸਾਡੇ ਇਲਾਕੇ ਦੇ ਐਮ ਐਲ ਏ ਡਾਕਟਰ ਜਸਵੀਰ ਸਿੰਘ ਸੰਧੂ ਜੀ ਨੇ ਇਸ ਮੰਗ ਨੂੰ ਪ੍ਰਵਾਨ ਕਰਦੇ ਹੋਏ ਅੱਜ ਇਹ ਸਭੂ ਘਟਨ ਕੀਤਾ ਔਰ ਮੈਂ ਸਮਝਦਾ ਵਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀ ਸਾਡੇ ਕੌਂਸਲਰ ਆਏ ਨੇ ਨਾਲ ਸਾਥੀ ਸੰਧੂ ਸਾਹਿਬਾ ਐਨੇਸ਼ ਸ਼ੇਰ ਜੀ ਵਿਜੇ ਜੀ ਆਏ ਨੇ 66 ਨੰਬਰ ਵਾਰਡ ਜਿਹੜੀ ਸਾਡੀ ਆਪਣੀ ਆ ਇਹਨਾਂ ਇਲਾਕਿਆਂ ਦੇ ਜਿਹੜੇ ਵੀ ਕੰਮ ਹੋਣ ਵਾਲੇ ਆ ਚਾਹੇ ਗੰਦੇ ਪਾਣੀ ਦੇ ਆ ਸੀਵਰੇਜ ਦੇ ਆ ਟੁੱਟੀਆਂ ਗਲੀਆਂ ਦੇ ਆ ਸਟਰੀਟ ਲਾਈਟ ਦੇ ਆ ਕੁਝ ਕੰਮ ਅਸੀਂ ਸ਼ੁਰੂ ਕਰਵਾਤੇ ਆ ਐਮਐਲਏ ਸਾਹਿਬ ਨੇ ਫੰਡਸ ਦਿੱਤੇ ਆ ਪੁਰਾਣ ਵਾਲੇ ਦੇ ਨਾਲ ਜਿਹੜੇ ਛੋਟੇ ਛੋਟੇ ਹੋਰ ਵੀ ਕੰਮ ਜਾਂ ਵੱਡੇ ਵੀ ਜਿਹੜੇ ਕੰਮ ਆ ਸਾਰੇ ਕੰਮ ਅਸੀਂ ਕਰਵਾ ਕੇ ਦਾਂਗੇ